ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਰਪ੍ਰੀਤ ਕੌਰ, ਤੁਹਾਡਾ ਸਵਾਗਤ ਹੈ sangrur family channel ਤੇ। ਹੋਰ ਦੱਸੋ ਜੀ, ਤੁਸੀਂ ਸਭ ਕਿੱਦਾਂ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ ਜੀ। ਇੱਥੇ ਟਾਈਮ ਹੋ ਗਿਆ ਸੀ ਜੀ ਆਥਣ ਦੇ 5:45 ਦਾ, ਤਰੀਕ 17 ਸਤੰਬਰ, ਦਿਨ ਬੁੱਧਵਾਰ। ਤੇ ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਵੀਡੀਓ ਚੰਗੀ ਲੱਗੀ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਵੀਡੀਓ ਨੂੰ ਅੱਗੇ ਕੰਟੀਨਿਊ ਕਰਨ ਤੋਂ ਪਹਿਲਾਂ ਜੀ, ਆਪਣੀ ਇੱਕ ਭੈਣ ਨੇ ਆਪਣਾ ਨਾਮ ਬੋਲਣ ਲਈ ਕਿਹਾ ਸੀ, ਤੇ ਉਹਨਾਂ ਦਾ ਨਾਮ ਹੈ ਜਸਪ੍ਰੀਤ ਕੌਰ, ਬਰਨਾਲੇ ਕੰਨੀਓਂ ਆ। ਤੇ ਭੈਣੇ, ਤੁਹਾਡਾ ਬਹੁਤ ਬਹੁਤ ਧੰਨਵਾਦ ਹਨਾ ਇੰਨੇ ਪਿਆਰ ਤੇ ਸਪੋਰਟ ਲਈ। ਤੇ ਇੱਕ ਆਪਣੀ ਹੋਰ ਭੈਣ ਆ ਗੁਰਮੀਤ ਕੌਰ ਮਲੋਟ ਤੋਂ, ਉਹ ਵੀ ਡੇਲੀ ਕਮੈਂਟ ਕਰਦੇ ਨੇ। ਸੋ ਭੈਣੇ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਬਾਕੀ ਤੁਹਾਡਾ ਸਾਰਿਆਂ ਦਾ ਵੀ ਬਹੁਤ ਬਹੁਤ ਧੰਨਵਾਦ, ਚਾਹੇ ਤੁਸੀਂ ਕਮੈਂਟ ਕਰਦੇ ਹੋ ਚਾਹੇ ਨਹੀਂ ਕਰਦੇ ਹੋ, ਕਿਉਂਕਿ ਚੈਨਲ ਇੱਥੋਂ ਤੱਕ ਤੁਹਾਡੇ ਸਾਰਿਆਂ ਦੀ ਪਿਆਰ ਸਪੋਰਟ ਨਾਲ, ਵਾਹਿਗੁਰੂ ਦੀ ਕਿਰਪਾ ਦੇ ਨਾਲ ਹੀ ਪਹੁੰਚਿਆ ਹਨਾ। ਸੋ ਇਸ ਕਰਕੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਇੱਥੇ ਜੀ ਮੈਂ ਲੱਗੀ ਹੋਈ ਸੀ ਹੁਣ ਪੌਦਿਆਂ ਤੇ ਸਪਰੇਅ ਕਰਨ, ਔਰਗੈਨਿਕ ਸਪਰੇਅ ਜਿਹੜੀ ਹੈਗੀ ਆ, ਨਿੰਮ ਦਾ ਤੇਲ ਆ, ਉਹ 'ਚ ਪਾਣੀ ਪਾ ਕੇ, ਤੇ ਨਾਲ ਹੀ ਮੈਂ ਜਿਹੜਾ ਹੈਗਾ ਫਰਟੀਲਾਈਜ਼ਰ ਸੀ ਉਹ ਥੋੜ੍ਹਾ ਥੋੜ੍ਹਾ ਜੜ੍ਹਾਂ ਦੇ ਵਿੱਚ ਪਾਤਾ। ਉਹ ਆਪਾਂ ਗੰਢਿਆਂ ਦੇ ਫੋਲਕ ਤੇ ਗੋਹੇ ਤੋਂ ਤਿਆਰ ਕੀਤਾ ਸੀਗਾ, ਉਹ ਵੀ ਪਾਤਾ। ਤੇ ਇੱਥੇ ਹੁਣ ਹੋ ਗਈ ਜੀ ਅਗਲੀ ਸਵੇਰ। ਅਗਲੀ ਸਵੇਰ ਦੇ ਨਾ 6:30, 6:45 ਦਾ ਟਾਈਮ ਸੀਗਾ ਤੇ ਤਰੀਕ 18 ਸਤੰਬਰ। ਤੇ ਅੱਜ ਮੈਂ ਲੱਗੀ ਹਾਂ ਜੀ ਫਰਿੱਜ ਸਾਫ਼ ਕਰਨ, ਕਿਉਂਕਿ ਨਾ ਮਤਲਬ ਕਿ ਹੁਣ ਤੁਹਾਨੂੰ ਪਤਾ ਹੀ ਹੈ ਨਾ ਤਿਉਹਾਰ ਆ ਰਹੇ ਆ, ਤੇ ਹੁਣ ਤੋਂ ਹੌਲੀ ਹੌਲੀ ਲੱਗਾਂਗੇ ਇੱਕ ਇੱਕ ਦੋ ਦੋ ਕੰਮ ਕਰਕੇ, ਤਾਂ ਉਦੋਂ ਤੱਕ ਸਾਰੀ ਘਰ ਦੀ ਸਫਾਈ ਹੋਣੀ ਆ। ਤੇ ਸ਼ੁਰੂਆਤ ਜਿਹੜੀ ਆ ਮੈਂ ਫਰਿੱਜ ਤੋਂ ਕਰੀ ਆ। ਤੇ ਤੁਹਾਨੂੰ ਪਤਾ ਹੀ ਆ ਨਾ ਵੀ ਆਪਾਂ ਦੁਸਹਿਰੇ ਨੂੰ ਵੀ ਰੋਟੀ ਖਵਾਉਂਦੇ ਆ, ਤੁਸੀਂ ਵੀ ਸ਼ਾਇਦ ਖਵਾਉਂਦੇ ਹੋਵੋਗੇ, ਤੇ ਦੀਵਾਲੀ ਨੂੰ ਵੀ ਖਵਾਉਣੀ ਹੁੰਦੀ ਆ। ਫਿਰ ਦੁਸਹਿਰੇ ਵਾਲੇ ਦਿਨ ਆਪਾਂ ਸਿੰਘ ਸ਼ਹੀਦਾਂ ਦੇ ਨਾਮ ਦੇ ਕੱਪੜੇ ਵੀ ਦੇਣੇ ਹੁੰਦੇ ਆ ਪ੍ਰਸ਼ਾਦਾ ਛਕਾ ਕੇ ਹਨਾ। ਤੇ ਦੀਵਾਲੀ ਵਾਲੇ ਦਿਨ ਭੂਆ ਜੀ ਦੇ ਨਾਮ ਦੇ ਆਪਾਂ ਕੱਪੜੇ ਦੇਣੇ ਹੁੰਦੇ ਆ ਰੋਟੀ ਖਵਾ ਕੇ। ਸੋ ਉਹਦਾ ਕਰਕੇ ਫਿਰ ਐਂ ਹੁੰਦਾ ਵੀ ਫਰਿੱਜ ਤੇ ਜਿਹੜੇ ਨੂਣ ਮਿਰਚਦਾਨੀ, ਰਿਫਾਈਨਡ ਵਾਲੇ ਡੱਬੇ, ਭਾਂਡੇ, ਹਰ ਇੱਕ ਚੀਜ਼, ਆਟੇ ਵਾਲਾ ਢੋਲ, ਚੀਨੀ ਵਾਲਾ ਢੋਲ, ਹਰ ਇੱਕ ਚੀਜ਼ ਹਨਾ ਵੀ ਚੰਗੀ ਤਰ੍ਹਾਂ ਸਾਰੀ ਸੁੱਚੀ ਕਰ ਲਈਏ, ਕਿਉਂਕਿ ਇਸ ਵਾਰੀ ਹਨਾ ਤਿਉਹਾਰ ਵੀ ਜੀ ਪਹਿਲਾਂ ਆ ਰਹੇ ਆ। 2 ਅਕਤੂਬਰ ਦਾ ਤਾਂ ਮੇਰੇ ਖਿਆਲ ਦੇ ਵਿੱਚ ਇਸ ਵਾਰੀ ਦੁਸਹਿਰਾ ਗਾ, ਤੇ 20 ਤਰੀਕ ਤੱਕ ਮੇਲਾ ਸਾਰੇ ਤਿਉਹਾਰ ਨਿਬੜ ਜਾਂਦੇ ਆ। ਗੁਰਪੁਰਬ ਤਾਂ ਖੈਰ ਉਸ ਤੋਂ ਬਾਅਦ ਆ, 18 ਖਾਨੀ 19 ਦੀ ਸ਼ਾਇਦ ਦੀਵਾਲੀ ਆ। ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਸਹੀ ਕਿਹੜੀ ਤਰੀਕ ਆ।
ਤੇ ਅਰਮਾਨ ਦਾ ਸੀਗਾ ਅੱਜ ਪੇਪਰ ਜੀ, ਉਹ ਲੱਗਿਆ ਹੋਇਆ ਸੀ ਆਪਦਾ ਤਿਆਰ ਹੋਣ ਸਕੂਲ ਵਾਸਤੇ। ਤੇ ਅਰਮਾਨ ਦੇ ਡੈਡੀ ਨੂੰ ਅੱਜ ਛੁੱਟੀ ਸੀਗੀ, ਕਿਉਂਕਿ ਇਹਨਾਂ ਦੇ ਸਕੂਲ 'ਚ ਵੀ ਪੇਪਰ ਚੱਲਦੇ ਆ। ਇਹਨਾਂ ਦੇ ਸਕੂਲ ਵਿੱਚ ਇੱਕ ਦਿਨ ਪੇਪਰ, 2 ਦਿਨ ਛੁੱਟੀ, ਇੱਦਾਂ ਚੱਲ ਰਿਹਾ ਗਾ। ਤੇ ਫਿਰ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਤੁਸੀਂ ਇੱਥੇ ਖੜ੍ਹ ਜਿਓ ਵੀ ਜਦੋਂ ਮੈਂ ਕਹੂੰਗੀ ਹੈ ਨਾ ਮੋਟਰ ਛੱਡ ਦਿਓ, ਤੇ ਵੀ ਨਾਲੇ ਨਾਲ ਨਾਲ ਵੀ ਜਿਹੜੇ ਭਾਂਡੇ ਨੇ ਮੈਂ ਧੋ ਧੋ ਫੜਾਈ ਚੱਲੂੰ, ਵੀ ਤੁਸੀਂ ਮੰਜੇ 'ਤੇ ਇਹਨੂੰ ਰੱਖੀ ਚੱਲਿਓ। ਕਿਉਂਕਿ ਐਂ ਹੈ ਨਾ ਵੀ ਸਾਰੇ ਜੀ ਇਹ ਕੰਚ ਦੇ ਨੇ, ਜਿਹੜੀਆਂ ਪਹਿਲਾਂ ਹੈ ਨਾ ਆਪਣੀਆਂ ਫਰਿੱਜਾਂ ਹੁੰਦੀਆਂ ਸੀ ਉਹਨਾਂ ਦੇ ਦੂਜੇ ਹੁੰਦੇ ਸੀਗੇ, ਜਿਹੜਾ ਕੰਚ ਦੀ ਤਰ੍ਹਾਂ ਦਿਖਦਾ ਨਹੀਂ ਹੁੰਦਾ ਪਲਾਸਟਿਕ ਜਾਂ ਉਹਦੇ, ਉਹਨਾਂ ਦਾ ਡਰ ਵੀ ਨਹੀਂ ਸੀ ਹੁੰਦਾ ਫੁੱਟਣ ਦਾ। ਇਹਨਾਂ ਦਾ ਥੋੜ੍ਹਾ ਡਰ ਵੀ ਲੱਗਦਾ ਵੀ ਕਿਤੇ ਫੁੱਟ ਨਾ ਜਾਵੇ ਹੈ ਨਾ। ਫਿਰ ਇੱਕ ਇਹ ਵੀ ਪ੍ਰੋਬਲਮ ਹੈ, ਜਿਹੜੀ ਓਰੀਜਨਲ ਚੀਜ਼ ਹੁੰਦੀ ਆ ਉਹ ਮੁੜ ਕੇ ਮਿਲਦੀ ਨਹੀਂ। ਤਾਂ ਕਰਕੇ ਫਿਰ ਮੈਂ ਇਹਨਾਂ ਨੂੰ ਕੋਲ ਹੀ ਖੜ੍ਹਾ ਕਰ ਲਿਆ ਸੀ। ਮੈਂ ਕਿਹਾ ਵੀ ਤੁਸੀਂ ਫੜ ਕੇ ਫਟਾਫਟ ਰੱਖੀ ਚੱਲਿਓ, ਵੀ ਨਾਲੇ ਮੇਰਾ ਟਾਈਮ ਬਚ ਜੂ ਹੈ ਨਾ। ਇੱਥੇ ਮੈਂ ਹੁਣ ਉਹਨਾਂ ਨੂੰ ਕਿਹਾ ਸੀ, ਮੈਂ ਕਿਹਾ ਮੋਟਰ ਛੱਡ ਦਿਓ ਤੇ ਪਾਈਪ ਮੈਨੂੰ ਫੜਾ ਦਿਓ। ਮੈਂ ਕਿਹਾ ਨਾਲ ਹੀ ਟੈਂਕੀ 'ਚ ਵੀ ਛੱਡ ਦਿਓ, ਵੀ ਦੋਨੋਂ ਕੰਮ ਨਿਬੜ ਜਾਣਗੇ, ਵੀ ਟੈਂਕੀ ਵੀ ਭਰ ਜੂ, ਨਾਲੇ ਮੇਰੇ ਭਾਂਡੇ ਧੋਤੇ ਜਾਣਗੇ। ਤੇ ਇਹਨਾਂ ਨੇ ਫੜ ਫੜ ਕੇ ਜੀ ਫਟਾਫਟ ਰੱਖਤੇ ਸੀਗੇ ਧੁੱਪੇ। ਤੇ ਬਾਕੀ ਜੀ ਇੱਕ ਕਮੈਂਟ ਆਇਆ ਸੀ ਆਪਣੀ ਭੈਣ ਵੱਲੋਂ, ਮੈਂ ਨਾ ਉਹਦਾ ਸਕਰੀਨਸ਼ਾਟ ਵੀ ਲੈ ਕੇ ਰੱਖਿਆ ਸੀ। ਤੇ ਤੁਹਾਨੂੰ ਪਤਾ ਹੈ ਨਾ, ਆਪਾਂ ਵੀਡੀਓ ਬਣਾਉਣ ਕਰਕੇ ਮੈਨੂੰ ਜਿਹੜਾ ਫੋਨ ਆ ਰੋਜ਼ ਜਿਹੜੀਆਂ ਪੁਰਾਣੀਆਂ ਵੀਡੀਓਜ਼ ਹੁੰਦੀਆਂ ਉਹ ਡਿਲੀਟ ਕਰਨੀਆਂ ਪੈਂਦੀਆਂ, ਤੇ ਤਾਂ ਕਰਕੇ ਵੀ ਜਿਹੜੀ ਮੈਮਰੀ ਫੁੱਲ ਨਾ ਹੋਵੇ ਹੈ ਨਾ। ਉਹ ਕਿਤੇ ਮੈਂ ਜਿਹੜਾ ਸਕਰੀਨਸ਼ਾਟ ਲੈਤਾ ਸੀ ਉਹਨਾਂ ਦੇ ਕਮੈਂਟ ਦਾ, ਉਹ ਨਾ ਵਿੱਚ ਹੀ ਡਿਲੀਟ ਹੋ ਗਿਆ ਗਲਤੀ ਨਾਲ। ਤੇ ਅੱਜ ਤੋਂ ਕਈ ਦਿਨ ਪਹਿਲਾਂ ਵੀਡੀਓ ਪਾਈ ਸੀ, ਉਹ 'ਤੇ ਕਮੈਂਟ ਕੀਤਾ ਸੀ ਭੈਣ ਨੇ, ਸ਼ਾਇਦ ਤੁਸੀਂ ਪੜ੍ਹਿਆ ਵੀ ਹੋਣਾ। ਉਹ ਭੈਣ ਕਹਿੰਦੀ, ਭੈਣੇ ਵੀ ਮੇਰੀ ਸੱਸ ਨਾ ਵੀ ਮੇਰੇ ਨਾਲ ਵਿਤਕਰਾ ਕਰਦੀ ਹੈ, ਕਹਿੰਦੀ ਵੀ ਮੇਰੀ ਜਿਹੜੀ ਹੈਗੀ ਆ ਵੀ ਦੂਜੀ ਨੂੰਹ ਦਾ ਆਪਦੇ ਜ਼ਿਆਦਾ ਕਰਦੀ ਹੈ, ਕਹਿੰਦੀ ਵੀ ਮੇਰਾ ਘੱਟ ਕਰਦੀ ਹੈ। ਕਹਿੰਦੀ ਵੀ ਮੈਂ ਨਾਲੇ ਕਦੇ ਕੰਮ ਨੂੰ ਨਹੀਂ ਕਿਹਾ, ਮੈਂ ਮਤਲਬ ਸ਼ੁਰੂ ਤੋਂ ਆਈ ਹਾਂ ਜਦੋਂ ਦੀ ਵਿਆਹ ਕੇ, ਵੀ ਮੈਂ ਕਦੇ ਕੰਮ ਨੂੰ ਜਵਾਬ ਨਹੀਂ ਦਿੱਤਾ, ਹਮੇਸ਼ਾ ਵੀ ਭੱਜ ਕੇ ਕੰਮ, ਹੱਸ ਕੇ ਕੰਮ ਕੀਤਾ। ਕਹਿੰਦੀ ਪਰ ਮੇਰੀ ਕਦਰ ਜਿਹੀ ਨਹੀਂ ਪਈ, ਨਾ ਰਿਸ਼ਤੇਦਾਰਾਂ 'ਚ ਨਾ ਵੀ ਘਰਦਿਆਂ 'ਚ, ਤੇ ਵੀ ਉਹਨੇ ਚਾਹੇ ਇੰਨਾ ਕੰਮ ਨਹੀਂ ਕੀਤਾ ਫਿਰ ਵੀ ਕਹਿੰਦੀ ਉਹਦੀ ਕਦਰ ਜ਼ਿਆਦਾ। ਤੇ ਭੈਣੇ ਮੈਂ ਤੁਹਾਡੀ ਪ੍ਰੋਬਲਮ ਸਮਝ ਸਕਦੀ ਹਾਂ ਹੈ ਨਾ, ਬਹੁਤ ਤਕਲੀਫ ਹੁੰਦੀ ਜਦੋਂ ਇੱਦਾਂ ਹੁੰਦਾ ਗਾ। ਤੇ ਬਾਕੀ ਦੇਖੋ, ਆਪਾਂ ਜੇ ਉਦਾਸ ਹੋ ਕੇ ਬਹਿ ਜਾਂਗੇ ਇੱਦਾਂ ਜ਼ਿੰਦਗੀ ਨਹੀਂ ਚੱਲਣੀ ਹੈ ਨਾ। ਤੁਸੀਂ ਖੁਸ਼ ਰਿਹਾ ਕਰੋ ਆਪਣੇ ਆਪ ਦੇ ਵਿੱਚ। ਤੇ ਮੈਂ ਇੱਕ ਗੱਲ ਹੋਰ ਹੈ ਨਾ ਆਪਾਂ ਜ਼ਰੂਰ ਇੱਥੇ ਸ਼ੇਅਰ ਕਰਨੀ ਚਾਹਾਂਗੇ। ਬਾਕੀ ਥੋੜ੍ਹਾ ਜਿਹਾ ਹੈ ਨਾ ਸੱਸਾਂ ਨੂੰ ਵੀ ਸੋਚਣਾ ਚਾਹੀਦਾ ਵੀ ਕਦੇ ਵਿਤਕਰਾ ਨਹੀਂ ਕਰਨਾ ਚਾਹੀਦਾ, ਕਿਉਂਕਿ ਪਤਾ ਨਹੀਂ ਹੁੰਦਾ ਹੈ ਨਾ ਆਪਾਂ ਨੂੰ ਅੱਗੇ ਜਾ ਕੇ ਕਿਹਦੇ ਤੱਕ ਲੋੜ ਪੈ ਜਾਣੀ ਹੈ। ਤੇ ਜੇ ਆਪਾਂ ਫਰਕ ਰੱਖੀ ਜਾਵਾਂਗੇ ਤਾਂ ਫਿਰ ਉਹ ਮਨਾਂ ਦੇ ਵਿੱਚ ਖਟਾਸ ਪੈ ਜਾਂਦੀ ਆ। ਫਿਰ ਜਿਹੜੀ ਖਟਾਸ ਹੁੰਦੀ ਹੈ ਨਾ ਮਨਾਂ ਦੇ ਵਿੱਚ ਪਈ ਹੋਈ, ਉਹ ਕਦੇ ਵੀ ਬੰਦੇ ਨੂੰ ਫਿਰ ਤੁਹਾਡੇ ਨਾਲ ਓਨਾ ਨਹੀਂ ਖੁੱਲ੍ਹਣ ਦਿੰਦੀ ਜਿੰਨਾ ਉਹ ਚਾਹੁੰਦਾ। ਤਾਂ ਕਰਕੇ ਫਿਰ ਥੋੜ੍ਹਾ ਜਿਹਾ ਇੱਥੇ ਸੱਸਾਂ ਨੂੰ ਵੀ ਸੋਚਣਾ ਚਾਹੀਦਾ ਵੀ ਬਰਾਬਰ ਦਾ ਰੱਖਣਾ ਚਾਹੀਦਾ ਸਾਰੇ ਬੱਚਿਆਂ ਨੂੰ, ਕਿਉਂਕਿ ਮਾਂ ਨੂੰ ਤਾਂ ਬੱਚੇ ਇੱਕ ਸਮਾਨ ਹੁੰਦੇ ਆ ਤੇ ਇੱਕ ਸਮਾਨ ਹੀ ਰੱਖਣੇ ਚਾਹੀਦੇ ਹਨਾ।
ਤੇ ਬਾਕੀ ਭੈਣੇ ਤੂੰ ਵੀ ਫਿਕਰ ਨਾ ਕਰਿਆ ਕਰ, ਆਪਦਾ ਬਾਣੀ ਪੜ੍ਹਿਆ ਕਰ, ਮਸਤ ਰਿਹਾ ਕਰ। ਜਿਹੜੀ ਚੀਜ਼ ਤੇਰੇ ਵੱਸ ਨਹੀਂ ਉਹਦੇ ਵਿੱਚ ਚਿੰਤਾ ਕਿਉਂ ਕਰਨੀ ਹੈ? ਨਾਲੇ ਗੁਰੂ ਮਹਾਰਾਜ ਨੇ ਬਾਣੀ 'ਚ ਕਿਹਾ ਵੀ ਤੇਰੇ ਦੁੱਖ ਸੁੱਖ ਦੇ ਵਿੱਚ ਤੇਰੇ ਨਾਲ ਗੁਰੂ ਹੀ ਖੜੂਗਾ, ਕੋਈ ਨਹੀਂ ਖੜਦਾ ਭੈਣੇ। ਸੋ ਜਦੋਂ ਆਪਣਾ ਦੁੱਖ 'ਚ ਵੀ ਪਰਮਾਤਮਾ ਨਹੀਂ ਖੜਨਾ, ਸੁੱਖ 'ਚ ਵੀ ਆਪਾਂ ਉਹਦੇ ਨਾਲ ਹੀ, ਉਹ ਨਹੀਂ ਖੁਸ਼ ਹੋਣਾ ਆਪਣੀ ਖੁਸ਼ੀ ਤੋਂ, ਫਿਰ ਆਪਾਂ ਦੁੱਖ ਕਿਸ ਗੱਲ ਦਾ ਮਨਾਉਂਦੇ ਹਾਂ? ਸੋ ਭੈਣੇ ਖੁਸ਼ ਰਿਹਾ ਕਰ। ਮੈਂ ਖੁਦ ਤੁਹਾਨੂੰ ਆਪਦੀ ਜ਼ਿੰਦਗੀ ਦਾ ਐਕਸਪੀਰੀਅੰਸ ਦੱਸਦੀ ਹਾਂ। ਮੈਂ ਇਹ ਗੱਲਾਂ ਸੋਚ ਸੋਚ ਕੇ ਨਾ ਆਪ ਨੂੰ ਬਹੁਤ ਬਿਮਾਰੀਆਂ ਲਾ ਲਈਆਂ ਸੀ ਪਹਿਲਾਂ, ਤੇ ਹੁਣ ਮੈਂ ਵੀ ਮਸਤ ਰਹਿੰਦੀ ਹਾਂ, ਮਸਤ ਮੌਲਾ, ਆਪਦੇ ਘਰ ਦੇ ਕੰਮ ਕਰੀਦੇ ਨੇ, ਬਾਣੀ ਪੜ੍ਹੀ ਦੀ ਆ ਤੇ ਖੁਸ਼ ਰਹੀਦਾ ਹਮੇਸ਼ਾ। ਸੋ ਤੁਸੀਂ ਵੀ ਖੁਸ਼ ਰਿਹਾ ਕਰੋ। ਤੇ ਇੱਥੇ ਜੀ ਹੁਣ ਮੈਂ ਲੱਗ ਗਈ ਸੀ ਮੈਟ ਧੋਣ। ਆਹ ਵਾਲੇ ਮੈਟ ਨੇ ਜੀ ਆਪਣੇ ਜਿਹੜੇ ਫਰਿੱਜ ਦੇ ਵਿੱਚ ਵਿਛਾਉਂਦੀ ਹੁੰਦੀ ਆ ਮੈਂ। ਤੇ ਇਹ ਨਾ ਇਹ ਹੈਗੇ, ਇਹ ਵੀ ਡਾਈਨਿੰਗ ਟੇਬਲ ਦੇ ਆ, ਤੇ ਪਰ ਇਹ ਜਿਹੜੇ ਹੈਗੇ ਆ ਥੋੜ੍ਹੇ ਨਾ ਜਿਵੇਂ ਨੈੱਟ ਹੁੰਦਾ ਇੱਦਾਂ ਨੇ। ਤੇ ਹੁਣ ਮੈਂ ਸੋਚ ਰਹੀ ਸੀ, ਮੈਂ ਕਿਹਾ ਅਰਮਾਨ ਦੇ ਡੈਡੀ ਨੂੰ ਕਹੂੰਗੀ ਵੀ ਮੈਨੂੰ ਦੂਸਰੇ ਲਿਆ ਦਿਓ। ਤੇ ਇਹਨਾਂ ਉੱਤੇ ਨਾ ਮੈਂ ਥੋੜ੍ਹਾ ਵਿਮ ਮਾਰ ਕੇ ਤੇ ਉਹ ਤੋਂ ਬਾਅਦ ਜਿਹੜਾ ਬਰੱਸ਼ ਸੀ ਉਹਦੇ ਨਾਲ ਰਗੜ ਤੇ, ਆਹ ਦੇਖੋ ਤੁਹਾਨੂੰ ਜਾਲੀ ਜਿਹੀ ਦਿਖ ਰਹੀ ਹੈ ਨਾ ਵਿੱਚ। ਤੇ ਇਹਦੇ ਨਾਲ ਚਲੋ ਐਂ ਆ, ਇੰਨਾ ਕੁ ਤਾਂ ਬਚਾਅ ਹੁੰਦਾ ਵੀ ਜਿਵੇਂ ਸ਼ੀਸ਼ੇ ਦੇ ਉੱਤੇ ਭਾਂਡਾ ਘਿਸੜਦਾ ਜਾਂ ਨਹੀਂ ਹੈ ਨਾ, ਝਰੀਟਾਂ ਨਹੀਂ ਪੈਂਦੀਆਂ ਉਹ 'ਤੇ। ਤੇ ਲਓ ਜੀ ਹੁਣ ਮੈਂ ਆ ਗਈ ਸੀ ਰਸੋਈ ਦੇ ਵਿੱਚ ਤੇ ਅੰਦਰ ਆ ਕੇ ਆਪਣੀ ਫਰਿੱਜ ਆ ਉਹਦੇ ਵਿੱਚ ਵੀ ਚੰਗੀ ਤਰ੍ਹਾਂ ਜਿਹੜਾ ਕੱਪੜਾ ਮਾਰਤਾ ਸੀਗਾ, ਉਹਨੂੰ ਵੀ ਚੰਗੀ ਤਰ੍ਹਾਂ ਸਾਫ਼ ਕਰ ਲਿਆ। ਤੇ ਬਾਕੀ ਭਾਂਡੇ ਆਪਣੇ ਬਾਹਰ ਸੁੱਕ ਰਹੇ ਨੇ। ਤੇ ਹੁਣ ਜੀ ਮੈਂ ਜਿਹੜਾ ਫਰਿੱਜ ਨੂੰ ਉੱਪਰੋਂ ਬਾਹਰੋਂ ਅੰਦਰੋਂ ਸਾਰਾ ਚੰਗੀ ਤਰ੍ਹਾਂ ਜਿਹੜਾ ਸਾਫ਼ ਕਰ ਲਿਆ। ਤੇ ਫਿਰ ਇਸ ਨੂੰ ਥੋੜ੍ਹਾ ਕੁ ਦੇਰ ਮਤਲਬ ਮੈਂ ਇੱਦਾਂ ਹੀ ਬੰਦ ਕਰਕੇ ਚਲਾਤੀ ਸੀਗੀ। ਇਹ ਵੀ ਚੰਗੀ ਤਰ੍ਹਾਂ ਸੁੱਕ ਗਈ ਸੀ, ਭਾਂਡੇ ਵੀ ਫਿਰ ਆਪਣੇ ਚੰਗੀ ਤਰ੍ਹਾਂ ਸੁੱਕ ਗਏ ਸੀ। ਉਸ ਤੋਂ ਬਾਅਦ ਹੀ ਜਾ ਕੇ ਜਿਹੜੇ ਆ ਮੈਂ ਫਰਿੱਜ ਦੇ ਵਿੱਚ ਭਾਂਡੇ ਸੈੱਟ ਕਰੇ। ਤੇ ਬਾਕੀ ਸਮਾਨ ਆਪਣਾ ਜਿਹੜਾ ਆਪਾਂ ਫਰਿੱਜ ਵਾਲਾ ਉਹ ਮੈਂ ਬਾਹਰ ਕੱਢ ਕੇ ਧਰਿਆ ਹੋਇਆ ਸੀਗਾ। ਤੇ ਲਓ ਜੀ ਆਪਣੇ ਜਿਹੜੇ ਸਾਰੇ ਸ਼ੀਸ਼ੇ ਵਗੈਰਾ ਸਾਰੇ ਸੁੱਕ ਗਏ ਨੇ ਤੇ ਹੁਣ ਮੈਂ ਇਹਨੂੰ ਲੱਗੀ ਹਾਂ ਵਿੱਚ ਸੈੱਟ ਕਰਨ, ਕਿਉਂਕਿ ਹੈ ਨਾ ਵੀ ਦਹੀਂ ਹੈ, ਲੱਸੀ ਹੈ, ਮੱਖਣ ਹੈ, ਦੁੱਧ ਹੈ, ਵੀ ਉਹਦਾ ਵੀ ਡਰ ਆ ਵੀ ਖਰਾਬ ਨਾ ਹੋ ਜਾਏ। ਦੁੱਧ ਤਾਂ ਵੈਸੇ ਮੈਂ ਉੱਪਰਲੇ ਖਾਨੇ 'ਚ ਰੱਖਤਾ ਸੀਗਾ ਤੇ ਬਾਕੀ ਜਿਹੜਾ ਹੋਰ ਸਮਾਨ ਉਹ ਜ਼ਰੂਰ ਬਾਹਰ ਪਿਆ, ਮੈਂ ਕਿਹਾ ਉਹ ਵੀ ਖਰਾਬ ਨਾ ਹੋ ਜਾਵੇ, ਫਟਾਫਟ ਸੁਕਾ ਕੇ ਰੱਖ ਦਈਏ। ਤੇ ਤਾਂ ਕਰਕੇ ਲੱਗੀ ਹੋਈ ਸੀ ਸੈੱਟ ਕਰਨ। ਇੱਕ ਨਾ ਜਦੋਂ ਆਪਾਂ ਫਰਿੱਜ 'ਚ ਮਤਲਬ ਕਿ ਸਾਰੇ ਭਾਂਡੇ ਕੱਢ ਕੇ ਸਾਫ਼ ਕਰਨੀ ਹੁੰਦੀ ਹੈ, ਮੈਨੂੰ ਫਰਿੱਜ ਥੋੜ੍ਹੀ ਜਿਹੀ ਬਾਹਰ ਕੱਢਣੀ ਪੈਂਦੀ ਹੈ। ਤੇ ਜੇ ਆਪਾਂ ਵਿੱਚ ਫਿੱਟ ਰੱਖਦੇ ਹਾਂ ਹੈ ਨਾ, ਫਿਰ ਇਹਦੇ ਜਿਹੜੇ ਸ਼ੀਸ਼ੇ ਆ ਨਾ ਹੀ ਨਿਕਲਦੇ ਆ ਨਾ ਹੀ ਲੱਗਦੇ ਨੇ। ਫਿਰ ਤਾਂ ਕਰਕੇ ਉਨਾ ਟਾਈਮ ਫਰਿੱਜ ਮੈਨੂੰ ਮੂਹਰੇ ਜਿਹੇ ਕਰਕੇ ਰੱਖਣੀ ਪੈਂਦੀ ਆ, ਤੇ ਵੀ ਤਾਂ ਕਿ ਜਿਹੜਾ ਹੈਗਾ ਨਾ ਤਾਂ ਫਰਿੱਜ ਖਰਾਬ ਹੋਵੇ, ਨਹੀਂ ਤਾਂ ਹੈ ਨਾ ਜੇ ਧੱਕੇ ਨਾਲ ਪਾਵਾਂਗੇ ਵਿੱਚ ਤਾਂ ਇਹਦੇ ਟੁੱਟਣ ਦਾ ਡਰ ਹੈਗਾ। ਤੇ ਇੱਥੇ ਜੀ ਹੋ ਗਿਆ ਸੀ ਆਥਣ ਦਾ ਟਾਈਮ, ਮੇਰੇ ਦਿਨ ਦੇ ਕੰਮ ਧੰਦੇ ਸਾਰੇ ਨਿਬੜ ਗਏ ਸੀ, ਨਹਾ ਧੋ ਵੀ ਮੈਂ ਲਈ ਆ ਤੇ ਮੈਂ ਦਾਲ ਵੀ ਬਣਾ ਲਈ, ਆਟਾ ਗੁੰਨਿਆ ਪਿਆ, ਰੋਟੀ ਲਾਉਣੀ ਆ ਬਸ। ਤੇ ਇੱਥੇ ਜਿਹੜੇ ਕੱਪੜੇ ਨੇ ਇੱਕ ਦੋ ਰਹਿੰਦੇ ਸੀ ਤੈਅ ਮਾਰਨ ਵਾਲੇ, ਬਾਕੀ ਜਿਹੜੇ ਕੱਪੜੇ ਸੀ ਨਾਲ ਦੀ ਨਾਲ ਮੈਂ ਦਿਨੇ ਕੱਪੜੇ ਵੀ ਧੋਤੇ ਸੀ, ਫਰਿੱਜ ਵੀ ਸਾਫ਼ ਕਰ ਲਈ ਸੀ।
ਤੇ ਉਹ ਕੱਪੜੇ ਮੈਂ ਨਾਲ ਦੀ ਨਾਲ ਹੀ ਤੈਅ ਮਾਰ ਕੇ ਰੱਖਤੇ ਸੀ। ਇਹ ਤਿੰਨ ਚਾਰ ਟੀ-ਸ਼ਰਟਾਂ ਜਿਹੀਆਂ ਰਹਿੰਦੀਆਂ ਸੀ, ਯਾਨੀ ਕਾਲਰ ਗਿੱਲੇ ਸੀ ਇਹਨਾਂ ਦੇ। ਮੈਂ ਕਿਹਾ ਚਲੋ ਹੁਣ ਇਹਨਾਂ ਨੂੰ ਵੀ ਤੈਅ ਮਾਰ ਕੇ ਰੱਖ ਦੇਵਾਂ, ਵੀ ਇਹ ਵੀ ਕੰਮ ਨਿਬੜ ਜੂਗਾ। ਤੇ ਇਸ ਤੋਂ ਬਾਅਦ ਹੁਣ ਨਾ ਇਸ ਟਾਈਮ ਵੀ ਐਂ ਥਕਾਵਟ ਜਿਹੀ ਹੋਈ ਪਈ ਹੈ ਸਰੀਰ ਨੂੰ, ਤੁਸੀਂ ਦੇਖ ਰਹੇ ਹੋ ਵੀ ਸੁਸਤੀਪਨ ਜਿਹਾ ਆਇਆ ਪਿਆ। ਐਂ ਲੱਗਦਾ ਫਟਾਫਟ ਰੋਟੀ ਪਕਾਈਏ, ਖਾਈਏ, ਭਾਂਡੇ ਮਾਂਜੀਏ, ਕੰਮ ਨਿਬੇੜੀਏ ਤੇ ਪੈ ਜਾਈਏ। ਇੰਨੀ ਜ਼ਿਆਦਾ ਥਕਾਵਟ ਹੋਈ ਪਈ ਆ। ਇੱਕ ਫਿਰ ਐਂ ਹੁੰਦਾ ਨਾ, ਸਾਝਰੇ ਉੱਠਣਾ ਹੁੰਦਾ, ਤੇ ਅੱਜ ਸਾਰਾ ਦਿਨ ਜੀ ਮੈਂ ਰੈਸਟ ਨਹੀਂ ਕੀਤੀ ਹੈ ਨਾ, ਸਾਝਰੇ ਉੱਠਣ ਕਰਕੇ ਨੀਂਦ ਵੀ ਆਉਂਦੀ ਹੈ ਦਿਨੇ, ਪਰ ਐਂ ਆ ਵੀ ਜਦੋਂ ਸਫਾਈ ਕਰਨੀ ਹੁੰਦੀ ਹੈ ਘਰ ਦੀ ਵੀ ਹੁਣ ਹੈ ਨਾ, ਕੰਮ ਨਿਬੇੜਨੇ ਨੇ, ਫਿਰ ਉੱਦਣ ਨਹੀਂ ਵੀ ਸੁੱਤਾ ਜਾਂਦਾ, ਉਦੋਂ ਫਿਰ ਥੋੜ੍ਹਾ ਜਿਹਾ ਤਾਂ ਸਰੀਰ 'ਤੇ ਅਸਰ ਪੈਂਦਾ ਹੀ ਹੈ ਨਾ। ਤੇ ਚਲੋ ਜੀ, ਹੁਣ ਆਪਾਂ ਵੀਡੀਓ ਦਾ ਵੀ ਕਰਦੇ ਹਾਂ ਐਂਡ। ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇ, ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਤੇ ਬਾਕੀ ਇਦਾਂ ਦੀਆਂ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦੇ ਹਾਂ ਅਗਲੀ ਵੀਡੀਓ ਤੱਕ।